ਜਲਾਲਪੁਰੀਆ, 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 ਜਲਾਲਪੁਰੀਆ ਕਰਦਾ ਕਿ ਜਹਾਜ਼ ਚੜ ਕੇ ਆਪਣੇ ਪਿੰਡ ਪੰਜਾਬ ਵਤਨ ਪੁੱਜੀਏ। ਦੁੱਗਾਂ ਵਾਲਾ ਦੁੱਗ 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 ਇਹ ਬੁਲਟ ਨਾਲ ਸਨਮਾਨ। ਪਰ ਦੂਜੇ ਪਾਸੇ ਆਓ ਚਾਰਲੀ ਉਹਨਾਂ ਦਾ ਚਹੇਤਾ, ਪਾਂਗਲੀ ਉਹਨਾਂ ਦਾ ਚਹੇਤਾ, ਉਹ ਚਿੱਟੀ ਵਾਲਾ ਜੱਗਾ, ਉਹ ਕੌਡੀ ਦਾ ਚੇਤਕ, ਉਹ
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ।
ਕਿੰਗ ਕਾਹਦਾ ਭਰਿੰਡ ਛੇੜ ਆਓ ਸਾਹਮਣੇ ਕਿਹੜੇ ਬਿੱਲਾ ਗੁਰਮਾ ਵਾਲਾ ਮੇਰੇ ਵੀਰੋ, ਆ ਮੁੰਡਾ ਸੋਢੀ ਗਿੱਲ, ਰਣਜੀਤ ਬਾਬਾ, ਉਹ ਗੁਰੂ ਕੰਗ ਦਾ ਚੇਤਾ ਮੇਰੇ ਵੀਰੋ, ਦੋ ਹਜ਼ਾਰ ਬਾਈ ਦੇ ਸੀਜ਼ਨ ਦਾ ਬੈਸਟ ਰੇਡਰ ਗੁਰਮਾ ਵਾਲਾ ਬਿੱਲਾ।
ਕਹਾਣੀ।
ਔਰ ਦੂਜੇ ਬੰਨੇ ਮਲਿਆ ਦਾ ਜਾਫਾ ਕਲੋਜ਼ ਫਾਈਟਰ ਖੇਡ ਕਬੱਡੀ ਦਾ।
ਪਾਲਾ, ਉਹ ਪਾਲਾ, ਹੋ ਜਲਾਲਪੁਰੀਆ। ਆਓ ਵੇਖੋ ਬੱਲੇ ਬੱਲੇ ਹੋ ਗਈ ਮਿੱਤਰੋ, ਤਾੜੀ ਪੈ ਗਈ ਹੈ। ਆਓ ਦਰਸ਼ਕ ਖੁਸ਼ ਨੇ, ਮੈਚ ਪੂਰਾ ਤਕੜਾ, ਜੱਫੇ ਦੋਨਾਂ ਪਾਸੇ ਬਰਾਬਰ ਨੇ। ਆਓ ਰਾਜਸਥਾਨ ਵਾਲਾ ਕੌਡੀ ਪਾਉਂਦਾ ਓਏ ਸਵਰਨ।
ਆਓ ਕਹਿੰਦੇ ਕੋਟੇ ਵਾਲਾ ਜੱਗਾ ਮੇਰੇ ਵੀਰੋ, ਆ ਮੁੰਡਾ ਰਾਜਸਥਾਨ ਤੋਂ ਹੈ, ਇਹ ਵੀ ਪੱਕੇ ਤੌਰ ਤੇ ਆਸਟਰੇਲੀਆ ਦੀ ਧਰਤੀ ਆ ਵਸਿਆ ਮੇਰੇ ਪੰਜਾਬੀ ਵੀਰੋ। ਨਵੀਂ ਦੁੱਗਾ ਵਾਲਿਆ, ਆ ਚਾਰਲੀ ਦਾ ਚੇਤਾ, ਹੋ ਰਾਣੇ ਲੰਬੜਦਾਰ ਦਾ ਚੇਤਾ ਮੇਰੇ ਵੀਰੋ, ਤੇ ਨਾਲ ਗੁਰੂ ਕਾਂਗਰ ਦਾ ਸੋਢੀ ਗਿੱਲ ਦਾ ਚੇਤਾ, ਰਣਜੀਤ ਬਾਬੇ ਦਾ ਚੇਤਾ, ਚਿੱਟੀ ਵਾਲਾ ਜੱਗਾ ਲਾ ਜੱਫਾ ਲਾ ਕੇ ਆਓ ਸਿਰਾ ਲਾ ਗਿਆ। ਤੇ ਅਗਲੀ ਕਬੱਡੀ
ਹੈ। ਜਦੋਂ ਕਹਿੰਦੇ ਪੰਜਾਬ 'ਚ ਇੰਡੀਆ 'ਚ ਹੁੰਨੇ ਆ ਤਾਂ ਚਿੱਤ ਕਰਦਾ ਜਹਾਜ਼ ਚੜ੍ਹ ਕੇ ਵਿਦੇਸ਼ ਪਹੁੰਚੀਏ। ਜਦੋਂ ਵਿਦੇਸ਼ ਹੁੰਨੇ ਆ ਤਾਂ ਚਿੱਤ ਕਰਦਾ ਕਿ ਜਹਾਜ਼ ਚੜ੍ਹ ਕੇ ਆਪਣੇ ਪਿੰਡ ਪੰਜਾਬ ਵਤਨ ਪੁੱਜੀਏ। ਦੁੱਗਾਂ ਵਾਲਾ ਦੁੱਗ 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 ਦੁੱਗ। ਆਓ ਨੰਬਰ
ਆਓ ਕਹਿੰਦੇ ਦੁਆਸ਼ੀ ਕਬੱਡੀ ਪਾ ਰਿਹਾ
ਤੇ ਮੇਸ਼ੀ ਕਬੱਡੀ ਪਾ ਰਿਆ ਨੂੰ ਬੁਲਟ ਦਿੱਤਾ ਸੀ ਸਾਡੇ ਗੁਰਪ੍ਰੀਤ ਸ਼ੋਕਰ ਬਾਈ ਹੋਰਾਂ ਨੇ, ਸਾਡੇ ਮੌਂਟੀ ਬੈਨੀਪਾਲ ਜੋਧਾ ਝੁੱਟੀ ਬਾਈ ਸੁਖਰਾਜ ਅਰਮਾਣੇ ਹੋਰਾਂ ਨੇ ਬੁਲਟ ਨਾਲ ਸਨਮਾਨ। ਪਰ ਦੂਜੇ ਪਾਸੇ ਆਓ ਚਾਰਲੀ ਹੋਰਾਂ ਦਾ ਚਹੇਤਾ, ਪਾਂਗਲੀ ਹੋਰਾਂ ਦਾ ਚਹੇਤਾ, ਉਹ ਚਿੱਟੀ ਵਾਲਾ ਜੱਗਾ, ਉਹ ਕੌਡੀ ਦਾ ਚੇਤਕ, ਉਹ ਕੌਡੀ ਦਾ ਵੱਡਾ ਮੱਲ। ਉਹ ਬੱਲੇ ਬੱਲੇ ਹੋ ਗਈ ਮਿੱਤਰੋ ਕਿ ਸੜਕੇ ਤੇ ਰੋੜੀ ਐ, ਨਾਲੇ ਮੇਰਾ ਛੱਲਾ ਲਾ ਲਿਆ ਓਏ, ਨਾਲੇ ਬੈਰੀ ਤੇ ਬਿੱਲਾ ਆ ਗਿਆ ਓਏ, ਹੋ ਬਿੱਲਾ ਆ ਗਿਆ। ਸਾਹਮਣੇ ਵੇਖਾਂਗੇ ਬਿੱਲਿਆ ਪਿੰਜਰੇ ਲਾਈ ਬੈਠੇ ਨੇ ਜਲਾਲਪੁਰੀਏ ਪਾਲੇ ਹੋਰੀ ਤੈਨੂੰ ਫੜਨ ਲਈ, ਉਹ ਕੜੱਕੇ ਲਈ ਬੈਠੇ ਆ ਓਏ, ਉਹ ਤੈਨੂੰ ਫੜਨ ਲਈ। ਇੱਕ ਪਾਸੇ ਬਿੱਲਾ, ਉਹ ਦੂਜੇ ਪਾਸੇ ਜਲਾਲਪੁਰੀਆ। ਪਾਲਾ ਪਾਲਾ, ਉਹ ਬਿੱਲਾ, ਉਹ ਪਾਲਾ, ਉਹ ਬਿੱਲਾ, ਉਹ ਪਾਲਾ। ਉਹ ਧਰਤੀ ਨੂੰ ਝਟਕੇ ਪੈਂਦੇ ਆ, ਉਹ ਧਰਤੀ ਚੋਂ ਅੱਗ ਨਿਕਲਦੀ ਆ, ਉਹ ਦੁਨੀਆ ਨੱਚ ਗਈ, ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਇਹ ਆ ਜਲਾਲਪੁਰੀਆ, ਇਹ ਆ ਪਾਲਾ, ਉਹ ਆ ਬਿੱਲਾ, ਇਹ ਆ ਪਾਲਾ, ਉਹ ਆ ਬਿੱਲਾ, ਇਹ ਆ ਜਲਾਲਪੁਰੀਆ, ਇਹ ਆ ਜਲਾਲਪੁਰੀਆ
ਫਾਈਟਰ ਆ, ਕਲੋਜ਼ ਫਾਈਟਰ ਸੱਤ ਸੌ ਡਾਲਰ।